ਇਸੇ ਥਾਂ ਤੇ ਇਸ ਵੇਲੇ ਜਿਹੜੇ ਸਾਡੇ ਪ੍ਰਧਾਨ ਮੰਤਰੀ ਨੇ ਨਰਿੰਦਰ ਮੋਦੀ, ਉਹ ਨਵਜੋਤ ਸਿੰਘ ਸਿੱਧੂ ਦੇ ਨਾਂ ਦੀ ਘੋਸ਼ਣਾ ਪ੍ਰੈਸ ਕਾਨਫਰੰਸ ਦੇ ਵਿੱਚ ਕਰਕੇ ਗਏ ਸੀਗੇ ਕਿ ਨਵਜੋਤ ਸਿੰਘ ਸਿੱਧੂ ਇੱਥੋਂ ਕੈਂਡੀਡੇਟ ਹੋਣਗੇ। ਫਿਰ ਨਵਜੋਤ ਸਿੰਘ ਸਿੱਧੂ ਆਉਂਦੇ ਨੇ, ਸਾਰਿਆਂ ਨੂੰ ਸਾਨੂੰ ਯਾਦ ਹੈ, ਤੇ ਉਹ ਉਦੋਂ ਗੱਲਾਂ ਹੁੰਦੀਆਂ ਸੀਗੀਆਂ ਕਿ ਆ ਗਿਆ ਸਿੱਧੂ, ਛਾ ਗਿਆ ਸਿੱਧੂ। ਨੌ ਵਿਧਾਨ ਸਭਾ ਹਲਕਿਆਂ ਤੇ ਜੇ ਐਮਐਲਏਸ ਜਿਹੜੇ ਨੇ ਉਹ ਆਮ ਆਦਮੀ ਪਾਰਟੀ ਦੇ ਨੇ, ਤਾਂ ਇਹ ਮੰਨਿਆ ਜਾ ਸਕਦਾ ਕਿ ਆਮ ਤੌਰ ਤੇ ਜ਼ਿਹਨ ਦੇ ਵਿੱਚ ਇੱਕੋ ਗੱਲ ਆਉਂਦੀ ਹੈ ਕਿ ਆਮ ਆਦਮੀ ਪਾਰਟੀ ਜਿਹੜੀ ਹੈ ਬੜੀ ਆਸਾਨੀ ਨਾਲ ਜਿਹੜੀ ਹੈ ਲੋਕ ਸਭਾ ਸੀਟ ਉਹ ਖੜ ਸਕਦੀ ਹੈ। ਤਾਂ ਹੁਣ ਔਜਲਾ ਜਿਹੜੇ ਗੁਰਜੀਤ ਸਿੰਘ ਔਜਲਾ, ਉਹਨਾਂ ਦਾ ਐਂਟੀ ਇਨਕੰਬੈਂਸੀ ਬਹੁਤ ਵੱਡੀ ਜੁੜ ਗਈ ਹੈ, ਕਿਉਂਕਿ ਲਗਾਤਾਰ ਉਹ ਵੀ ਜਿੱਤਦੇ ਆ ਰਹੇ ਨੇ। ਉਹਨਾਂ ਦੀ ਜਿਹੜੀ ਐਂਟੀ ਇਨਕੰਬੈਂਸੀ ਆ, ਜੇ ਆਪਾਂ ਹਲਕੇ 'ਚ ਵੀ ਲੋਕਾਂ ਨਾਲ ਜਾ ਕੇ ਗੱਲ ਕਰੀਏ, ਕਿਤੇ ਨਾ ਕਿਤੇ ਨਜ਼ਰ ਆਉਂਦੀ ਹੈ।
ਦੇਸ਼ ਦੇ ਵਿੱਚ ਲੋਕ ਸਭਾ ਚੋਣਾਂ ਦਾ ਬਿਗੁਲ ਵੱਜ ਚੁੱਕਿਆ ਹੈ, ਲੇਕਿਨ ਇਸ ਵਾਰੀ ਲੋਕ ਸਭਾ ਚੋਣ ਕਿਸ ਦੇ ਹੱਕ 'ਚ ਹੋਣਗੇ? ਸਾਡੇ ਨਾਲ ਰਾਜੇਸ਼ ਗਿੱਲ ਸੀਨੀਅਰ ਜਰਨਲਿਸਟ ਮੌਜੂਦ ਹੈ। ਤੇ ਗਿੱਲ ਸਾਹਿਬ, ਇਸ ਵਾਰੀ ਕੀ ਲੱਗਦਾ ਲੋਕ ਸਭਾ ਚੋਣਾਂ ਦੇ ਵਿੱਚ ਕੀ ਹੋਏਗਾ? ਕਿਉਂਕਿ ਅਕਾਲੀ ਭਾਜਪਾ ਦਾ ਹਲੇ ਗੱਠਜੋੜ ਨਹੀਂ ਹੋਇਆ, ਤੇ ਅੰਮ੍ਰਿਤਸਰ ਸੀਟ ਦਾ ਤੁਹਾਨੂੰ ਕੀ ਲੱਗਦਾ ਹੈ ਕਿ ਕਿਉਂਕਿ ਹੁਣ ਤੱਕ ਦੀ ਗੱਲ ਕਰੀਏ ਤੇ ਨੱਬੇ ਤੋਂ ਬਾਅਦ ਕਰੀਬ ਛੇ ਵਾਰੀ Congress ਤੇ ਤਿੰਨ ਵਾਰੀ ਭਾਜਪਾ ਦੇ ਝੋਲੀ ਦੇ ਵਿੱਚ ਇਹ ਸੀਟ ਪਈ ਹੈ।
ਦੇਖੋ, ਜੇ ਅੰਮ੍ਰਿਤਸਰ ਸੰਸਦੀ ਸੀਟ ਦੀ ਗੱਲ ਕਰੀਏ ਤਾਂ ਵਾਕਈ ਤੁਹਾਡੀ ਗੱਲ ਠੀਕ ਹੈ ਕਿ ਇਸ ਪੁਆਇੰਟ ਆਫ View ਨਾਲ Congress ਦਾ ਐਜ ਜਿਹੜਾ ਵਾ ਉਹ ਹਮੇਸ਼ਾ ਬਣਿਆ ਰਿਹਾ, ਪਰ ਇਹ ਸੀਟ ਜਿਹੜੀ ਆ ਇਹ ਬੜਾ ਇੱਕ ਡਰਾਮਾਟਿਕ ਵੇ ਨਾਲ ਇਹ ਸੀਟ ਜਿਹੜੀ ਆਪਣੇ ਰਿਜ਼ਲਟਸ ਦਿੰਦੀ ਰਹੀ ਆ। ਉਹ ਡਰਾਮਾ ਕਦੋਂ ਹੋਇਆ ਸੀ? ਸਭ ਤੋਂ ਪਹਿਲਾਂ drama, not in the wrong sense, but ਇੱਕ ਚੇਂਜ ਇੱਕਦਮ ਆਈ ਸੀ ਕਿ ਉਦੋਂ ਜਦੋਂ ਕਿਲ੍ਹਾ ਸੀ ਇੱਕ ਬਹੁਤ ਵੱਡਾ ਰਘੁਨੰਦਨ ਲਾਲ ਭਾਟੀਆ ਦਾ, I think ਇਨ ਦੋ ਹਜ਼ਾਰ ਚੌਦਾਂ ਦੇ ਤੋਂ ਪਹਿਲਾਂ, ਤੇ ਉਸ ਤੋਂ ਪਹਿਲਾਂ ਰਘੁਨੰਦਨ ਲਾਲ ਭਾਟੀਆ ਲਗਾਤਾਰ ਉਹਨਾਂ ਦੀ ਹੈਟ੍ਰਿਕ ਹੋ ਗਈ, ਚਾਰ ਵਾਰੀ ਜਿੱਤ ਗਏ, ਪੰਜ ਵਾਰੀ ਜਿੱਤ ਗਏ, ਮਤਲਬ ਲਗਾਤਾਰ ਜਿੱਤਦੇ ਜਾ ਰਹੇ ਸੀ ਤੇ ਕੋਈ ਕੈਂਡੀਡੇਟ ਨਹੀਂ ਸੀ ਮਿਲ ਰਿਹਾ। ਕਿ ਉਸ ਤੋਂ ਪਹਿਲਾਂ ਕਈ ਕੈਂਡੀਡੇਟਸ ਨੂੰ ਅਜਮਾਇਆ ਗਿਆ। ਮੈਨੂੰ ਯਾਦ ਹੈ ਦਇਆ ਸਿੰਘ ਸੋਢੀ ਜਦੋਂ ਬਹੁਤ ਬਹੁਤ ਘੱਟ ਫਰਕ ਨਾਲ ਹਾਰੇ ਸੀਗੇ, ਤੇ ਉਸ ਤੋਂ ਬਾਅਦ ਫਿਰ ਲਗਾਤਾਰ ਇਲੈਕਸ਼ਨਸ ਹੁੰਦੇ ਗਏ ਤੇ ਨਵਜੋਤ ਸਿੰਘ ਸਿੱਧੂ ਨੂੰ ਜਿਹੜਾ ਸੀ ਇੱਕ ਉਦੋਂ ਕਹਿੰਦੇ ਸੀ ਪੈਰਾਸ਼ੂਟ ਰਾਹੀਂ ਲੈਂਡ ਕੀਤਾ ਗਿਆ। ਇਸੇ ਥਾਂ ਤੇ ਇਸ ਵੇਲੇ ਜਿਹੜੇ ਸਾਡੇ ਪ੍ਰਧਾਨ ਮੰਤਰੀ ਨੇ ਨਰਿੰਦਰ ਮੋਦੀ, ਉਹ ਨਵਜੋਤ ਸਿੰਘ ਸਿੱਧੂ ਦੇ ਨਾਂ ਦੀ ਘੋਸ਼ਣਾ ਪ੍ਰੈਸ ਕਾਨਫਰੰਸ ਦੇ ਵਿੱਚ ਕਰਕੇ ਗਏ ਸੀਗੇ ਕਿ ਨਵਜੋਤ ਸਿੰਘ ਸਿੱਧੂ ਇੱਥੋਂ ਕੈਂਡੀਡੇਟ ਹੋਣਗੇ। ਔਰ ਉਹ ਮੈਨੂੰ ਐਗਜ਼ੈਕਟ ਵਰਡ ਉਹਨਾਂ ਦੇ ਯਾਦ ਹੈ, ਉਹਨਾਂ ਨੇ ਕਿਹਾ ਕਿ he has fire in his belly। ਉਹਨਾਂ ਨੇ ਇਹ ਗੱਲ ਕਹੀ ਸੀ ਨਵਜੋਤ ਸਿੱਧੂ ਬਾਰੇ, ਬੜੇ ਵਧੀਆ ਤਰੀਕੇ ਨਾਲ ਉਹਨਾਂ ਨੇ ਪ੍ਰੈਜ਼ੈਂਟ ਕੀਤਾ ਸੀਗਾ। ਫਿਰ ਨਵਜੋਤ ਸਿੰਘ ਸਿੱਧੂ ਆਉਂਦੇ ਨੇ, ਸਾਰਿਆਂ ਨੂੰ ਸਾਨੂੰ ਯਾਦ ਹੈ, ਤੇ ਉਹ ਉਦੋਂ ਗੱਲਾਂ ਹੁੰਦੀਆਂ ਸੀਗੀਆਂ ਕਿ ਆ ਗਿਆ ਸਿੱਧੂ, ਛਾ ਗਿਆ ਸਿੱਧੂ। ਉਹ ਵਾਕਈ ਉਹ ਗੱਲ ਹੋਈ ਕਿ ਸਿੱਧੂ ਸਾਹਿਬ ਆਏ ਔਰ ਉਹਨਾਂ ਦਾ ਅੰਦਾਜ਼, ਉਹ ਚੈੱਕ ਵਾਲੀ ਸ਼ਰਟ ਜਿਹੜੀ ਆ ਹਨਾ, ਹਲਕੀ ਯੈਲੋ ਕਲਰ ਦੀ, ਉਹ ਸਾਰਿਆਂ ਨੂੰ ਯਾਦ ਹੈ। ਉਹ ਜਦੋਂ ਆਏ ਤੇ ਉਹਨਾਂ ਦਾ ਅੰਦਾਜ਼ ਜਿਹੜਾ ਸੀ ਲੋਕਾਂ ਦੇ ਜ਼ਿਹਨ ਦੇ ਵਿੱਚ ਘਰ ਕਰ ਗਿਆ। ਰਘੁਨੰਦਨ ਲਾਲ ਭਾਟੀਆ ਦਾ ਬਹੁਤ ਵੱਡਾ ਕਿਲ੍ਹਾ ਸੀ ਜਿਹੜਾ ਉਹਨਾਂ ਨੇ ਢਹਿ ਢੇਰੀ ਕਰਤਾ, ਬਹੁਤ ਵੱਡੇ ਮਾਰਜਨ ਨਾਲ ਉਹ ਜਿੱਤ ਗਏ ਸੀ। ਉਸ ਤੋਂ ਬਾਅਦ ਜਿਹੜੇ ਨਵਜੋਤ ਸਿੰਘ ਸਿੱਧੂ ਉਹ ਲਗਾਤਾਰ ਜਿੱਤਦੇ ਰਹੇ। ਔਰ ਇੱਧਰ ਦੂਜੇ ਪਾਸੇ ਮੈਂ ਥੋੜ੍ਹਾ ਜਿਹਾ ਪਿੱਛੇ ਇਸ ਕਰਕੇ ਜਾ ਰਿਹਾ ਵਾਂ ਕਿ ਉਹਨੂੰ ਅੱਜ ਦੇ ਸੰਦਰਭ ਦੇ ਨਾਲ ਬੜੇ ਬਾਖੂਬੀ ਜੋੜਿਆ ਜਾ ਸਕਦਾ।
ਚਲੇ ਗਏ ਤੇ ਨਵਜੋਤ ਸਿੰਘ ਸਿੱਧੂ ਜਿਹੜੇ ਸੀ, ਉਹਨਾਂ ਦੀਆਂ ਦੂਰੀਆਂ ਜਿਹੜੀਆਂ ਜਿਹੜੀ ਇਹਨਾਂ ਦੀ ਭਾਈਵਾਲ ਪਾਰਟੀ ਆ ਸ਼੍ਰੋਮਣੀ ਅਕਾਲੀ ਦਲ, ਉਹਨਾਂ ਨਾਲ ਵੱਧਦੀਆਂ ਗਈਆਂ, ਲਗਾਤਾਰ ਵੱਧਦੀਆਂ ਗਈਆਂ। ਔਰ ਇੱਥੋਂ ਤੱਕ ਕਿ ਨਵਜੋਤ ਸਿੰਘ ਸਿੱਧੂ ਦੀ ਇਹੀ ਮੰਗ ਸੀ ਕਿ ਮੈਂ ਤੁਹਾਡੇ ਨਾਲ ਤਦ ਹੀ ਤੁਰਾਂਗਾ ਜੇ ਤੁਸੀਂ ਅਕਾਲੀ ਦਲ ਨਾਲੋਂ ਵੱਖ ਹੋ ਜਾਓਗੇ। ਖੈਰ, ਵੱਖ ਤਾਂ ਹੋਏ ਉਹ ਬਾਅਦ ਚੋਂ, ਪਰ ਉਸ ਤੋਂ ਪਹਿਲਾਂ ਹੀ ਨਵਜੋਤ ਸਿੰਘ ਸਿੱਧੂ ਜਿਹੜੇ ਆ ਉਹ congress ਦੇ ਵਿੱਚ ਆ ਗਏ। ਫਿਰ ਉਹਨਾਂ ਨੂੰ ਪੰਜਾਬ congress ਪਾਰਟੀ ਦਾ ਪ੍ਰਧਾਨ ਵੀ ਬਣਾ ਦਿੱਤਾ ਗਿਆ। ਪਰ ਉਸ ਦੇ ਬਾਅਦ ਵਿੱਚ ਕਈ ਤਰੀਕੇ ਦੀਆਂ ਜਿਹੜੀਆਂ ਵਾ ਉਹ ਉਤਾਰ ਚੜਾਅ ਆਏ ਤੇ ਅੱਜ ਦੀ ਸਥਿਤੀ ਜਿਹੜੀ ਆ ਉਹ ਇਹ ਦੋਵੇਂ ਪਾਰਟੀਆਂ ਪਰਦੇ ਤੋਂ ਪਰਾਂ ਹੋ ਗਈਆਂ ਤੇ ਪਰਦੇ ਤੇ ਆ ਗਈ ਆਮ ਆਦਮੀ ਪਾਰਟੀ। ਹੁਣ ਇਸ ਵੇਲੇ ਮੇਨ ਆਮ ਆਦਮੀ ਪਾਰਟੀ ਜਿਹੜੀ ਪਰਦੇ ਤੇ ਆ। ਮੰਨਿਆ ਜਾਂਦਾ ਕਿ ਆਮ ਆਦਮੀ ਪਾਰਟੀ ਕੋਲ ਜਿਸ ਢੰਗ ਨਾਲ ਸੀਟਾਂ ਵਾ, ਜਿਸ ਢੰਗ ਨਾਲ ਕੋਈ ਵੀ ਸੱਤਾਧਾਰੀ ਧਿਰ ਹੁੰਦੀ ਆ, ਜਦੋਂ ਉਹਨਾਂ ਦੇ ਸਾਰੇ ਐਮਐਲਏ, ਅੰਮ੍ਰਿਤਸਰ ਚ ਨੌ ਸੰਸਦੀ ਹਲਕੇ, ਨੌ ਵਿਧਾਨ ਸਭਾ ਹਲਕੇ ਨੇ, ਨੌ ਵਿਧਾਨ ਸਭਾ ਹਲਕਿਆਂ ਤੇ ਜੇ ਐਮਐਲਏ ਜਿਹੜੇ ਨੇ ਉਹ ਆਮ ਆਦਮੀ ਪਾਰਟੀ ਦੇ ਨੇ, ਤਾਂ ਇਹ ਮੰਨਿਆ ਜਾ ਸਕਦਾ ਕਿ ਆਮ ਤੌਰ ਤੇ ਜ਼ਿਹਨ ਦੇ ਵਿੱਚ ਇੱਕੋ ਗੱਲ ਆਉਂਦੀ ਹੈ ਕਿ ਆਮ ਆਦਮੀ ਪਾਰਟੀ ਜਿਹੜੀ ਹੈ ਬੜੀ ਆਸਾਨੀ ਨਾਲ ਜਿਹੜੀ ਹੈ ਲੋਕ ਸਭਾ ਸੀਟ ਉਹ ਖੜ ਸਕਦੀ ਹੈ। ਪਰ ਦੂਜੇ ਪਾਸੇ ਜਿਹੜੀ ਜਿਹੜੀ ਚੌਸਰ ਵਿਛੀ ਹੋਈ ਹੈ, ਉਸ ਦੇ ਵਿੱਚ ਅਲਾਈਅੰਸ ਦੀ ਗੱਲ ਹੋ ਰਹੀ ਹੈ। ਬਾਰ-ਬਾਰ ਇੱਕੋ ਗੱਲ ਚੱਲ ਰਹੀ ਹੈ ਕਿ ਜੀ ਕਿ ਵੈਦਰ ਆਮ ਆਦਮੀ ਪਾਰਟੀ congress ਦਾ ਅਲਾਈਅੰਸ ਹੋਏਗਾ ਜਾਂ ਨਹੀਂ ਹੋਏਗਾ। ਇਸ ਗੱਲ ਦੀ ਚਰਚਾ ਜਿਹੜੀ ਹੈ ਵਾਰ-ਵਾਰ ਜਿਹੜੀ ਛਿੜ ਰਹੀ ਹੈ, ਕਿਉਂਕਿ ਸਟੇਟ ਲੈਵਲ ਤੇ ਇਸ ਦੀ ਜਿਹੜੀ ਆ ਸਹਿਮਤੀ ਸਾਹਮਣੇ ਨਹੀਂ ਆ ਰਹੀ ਖੁੱਲ ਕੇ। ਦੂਸਰੇ ਪਾਸੇ ਜਿਹੜੀ ਤੁਸੀਂ ਸ਼ੁਰੂ ਸ਼ੁਰੂਆਤ 'ਚ ਹੀ ਗੱਲ ਕਹੀ ਅਲਾਈਅੰਸ ਦੀ, ਜਿਹੜੀ ਸ਼੍ਰੋਮਣੀ ਅਕਾਲੀ ਦਲ ਤੇ ਭਾਜਪਾ ਦੀ, ਕੀ ਇਹਨਾਂ ਦਾ ਅਲਾਈਅੰਸ ਹੋਊਗਾ? ਖਬਰਾਂ ਇਹ ਆ ਰਹੀਆਂ ਨੇ ਕਿ ਅਲਾਈਅੰਸ ਲਗਭਗ ਹੋ ਚੁੱਕਾ। ਹੁਣ ਜਿਹੜੀ ਸੀਟਾਂ ਦੀ ਸਹਿਮਤੀ ਦੀ ਗੱਲ ਹੈ, ਉੱਥੇ ਗੱਲ ਚੱਲ ਰਹੀ ਹੈ ਕਿ ਪੰਜਾਬ ਦੇ ਵਿੱਚ ਜੇ ਪੰਜਾਬ ਦੇ ਵਿੱਚ ਜਿਹੜੀਆਂ ਸੀਟਾਂ ਵਾ ਉਹ ਅਕਾਲੀ ਦਲ ਕਿੰਨੇ ਤੇ ਲੜੇਗੀ, ਤੇ ਕਿਉਂਕਿ ਭਾਜਪਾ ਹੁਣ ਕਿ ਉਹ ਨਹੀਂ ਚਾਹੁੰਦੇ ਕਿ ਪਹਿਲੋਂ ਵਾਂਗੂ ਜਿਹੜਾ ਤਿੰਨ ਸੀਟਾਂ ਤੇ ਲੈ ਕੇ ਸੰਤੋਸ਼ ਕਰ ਜਾਂਦੇ ਸੀ, ਹੁਣ ਉਹ ਨਹੀਂ ਹੈ। ਹੁਣ ਲਗਭਗ ਅੱਧੀ ਤੋਂ ਵੀ ਵੱਧ ਮੰਗ ਕੀਤੀ ਜਾ ਰਹੀ ਹੈ ਤੇ ਕਿਤੇ ਨਾ ਕਿਤੇ ਦੇਖੋ ਕਿੱਥੇ ਜਿਹੜੀ ਸੈੱਟ ਬੈਠਦੀ ਹੈ, ਕਿਉਂਕਿ ਇਸ ਵੇਲੇ ਜਿਹੜਾ ਹਵਾ ਦਾ ਰੁੱਖ ਆਪਾਂ ਉਹਨੂੰ ਰਾਮ ਮੰਦਿਰ ਨਾਲ ਜੋੜ ਲਈਏ ਜਾਂ ਕਿਸ ਤਰੀਕੇ ਨਾਲ ਜੋੜ ਲਈਏ, ਉਹ ਭਾਜਪਾ ਦੇ ਹੱਕ ਦੇ ਵਿੱਚ ਕਾਫੀ ਨਜ਼ਰ ਆਉਂਦਾ ਹੈ। ਹਾਲਾਂਕਿ ਪੰਜਾਬ ਦੇ ਵਿੱਚ ਮੋਦੀ ਦਾ ਇੰਨਾ ਅਸਰ ਕਦੇ ਵੀ ਨਜ਼ਰ ਨਹੀਂ ਆਇਆ, ਪਰ ਹੁਣ ਰੁੱਖ ਥੋੜਾ ਜਿਹਾ ਬਦਲਦਾ ਨਜ਼ਰ ਆ ਰਿਹਾ। ਹੁਣ ਤੁਸੀਂ ਫਿਰ ਅੱਗੋਂ ਆ ਜਾਏਗਾ ਸਵਾਲ ਕਿ ਹੁਣ ਜਿੱਦਾਂ ਕਿਸਾਨ ਅੰਦੋਲਨ ਤੇ ਅੱਗੋਂ ਪੰਜਾਬ ਦੇ ਵਿੱਚ ਕੀ ਰੁੱਖ ਹੋਏਗਾ, ਉਹ ਵੀ ਉਹ ਵੀ ਸਵਾਲ ਖੜਾ ਹੋ ਜਾਏਗਾ। ਪਰ ਇਸ ਵੇਲੇ ਜਿਹੜੀ ਸਥਿਤੀ ਉਹ ਇਸ ਤਰ੍ਹਾਂ ਦੀ ਹੈ। ਸੋ ਅਲਾਈਅੰਸ ਹੁੰਦਾ ਤੇ ਫਿਰ ਕੀ ਸਥਿਤੀ ਹੋਏਗੀ, ਅਲਾਈਅੰਸ ਨਹੀਂ ਹੁੰਦਾ ਤੇ ਫਿਰ ਕੀ ਸਥਿਤੀ ਹੋਏਗੀ, ਇਹ ਵੇਖਣ ਵਾਲੀ ਗੱਲ ਹੋਏਗੀ। ਭੂਮਿਕਾ ਇਹ ਸੀਗੀ ਕਿ ਇਸ ਵੇਲੇ ਜਿਹੜੇ ਨੌ ਵਿਧਾਨ ਸਭਾ ਹਲਕਿਆਂ ਦੇ ਵਿੱਚ ਆਮ ਆਦਮੀ ਪਾਰਟੀ ਦੇ ਐਮਐਲਏ ਜਿਹੜੇ ਮੌਜੂਦ ਨੇ, ਔਰ ਐਮਐਲਏ ਜਿਹੜੇ ਨੇ ਉਹੀ ਇੱਕ ਤਰ੍ਹਾਂ ਨਾਲ ਜਿਹੜੀ ਸੰਸਦੀ ਸੀਟ ਨੂੰ ਮਜ਼ਬੂਤ ਕਰਦੇ ਨੇ ਆਪਣੇ ਕੈਂਡੀਡੇਟ ਦੇ ਹੱਕ ਦੇ ਵਿੱਚ। ਤਾਂ ਹੁਣ ਇਹ ਵੇਖਣ ਵਾਲੀ ਗੱਲ ਹੋਏਗੀ। ਹੁਣ ਗੁਰਜੀਤ ਸਿੰਘ ਔਜਲਾ ਨੇ ਜਿਹੜੇ, ਗੁਰਜੀਤ ਸਿੰਘ ਔਜਲਾ ਇੱਕ ਕੌਂਸਲਰ ਦੀ ਸੀਟ ਉਹਨਾਂ ਨੇ ਜਿੱਤੀ ਸੀ, ਉਸ ਤੋਂ ਬਾਅਦ ਉਹਨਾਂ ਨੂੰ ਬੜਾ ਵੱਡਾ ਬੂਸਟ ਮਿਲਿਆ ਤੇ ਉਹਨਾਂ ਨੂੰ ਐਮਪੀ ਦੀ ਟਿਕਟ ਦੇ ਦਿੱਤੀ ਗਈ। ਤੇ congress, ਔਰ ਇਹ ਵੀ ਗੱਲ ਸਾਫ਼ ਹੈ ਕਿ congress ਦਾ ਹਮੇਸ਼ਾ ਐਜ ਰਿਹਾ ਵਾ, ਔਰ ਜਿੱਦਾਂ ਕਿ ਮੈਂ ਪਹਿਲਾਂ ਦੱਸਿਆ ਕਿ ਨਵਜੋਤ ਸਿੰਘ ਸਿੱਧੂ ਹੀ ਜਿਹੜੇ ਜਿਨ੍ਹਾਂ ਨੇ congress ਦਾ ਕਿਲਾ ਫਤਿਹ ਕੀਤਾ। ਇੱਕ ਵਾਰੀ ਕੈਪਟਨ ਅਮਰਿੰਦਰ ਸਿੰਘ ਵੀ ਜਿੱਤੇ, ਪਰ ਉਹ ਵੀ congress ਦੇ ਹੀ ਸੀ, ਜਦੋਂ ਕਿ ਉਹ ਵੀ ਇੱਕ ਪੈਰਾਸ਼ੂਟ ਕੈਂਡੀਡੇਟ ਸੀਗੇ ਤੇ ਉਹ ਜਿੱਤੇ ਤੇ ਉਹ ਉਹਨਾਂ ਨੇ ਜਿਹੜੀ ਆ ਇੱਕ ਤਰ੍ਹਾਂ ਦਾ ਜਿਹੜਾ ਬਾਜੀ ਜਿਹੜੀ ਪਲਟੀ ਉਹਨਾਂ ਨੇ।
ਉਸ ਤੋਂ ਬਾਅਦ ਹੁਣ ਦੀ ਜੇ ਸਥਿਤੀ ਦੀ ਗੱਲ ਕਰੀਏ ਤਾਂ ਹੁਣ ਔਜਲਾ, ਜਿਹੜੇ ਗੁਰਜੀਤ ਸਿੰਘ ਔਜਲਾ, ਉਹਨਾਂ ਦਾ ਐਂਟੀ ਇਨਕੰਬੈਂਸੀ ਬਹੁਤ ਵੱਡੀ ਜੁੜ ਗਈ ਹੈ, ਕਿਉਂਕਿ ਲਗਾਤਾਰ ਉਹ ਵੀ ਜਿੱਤਦੇ ਆ ਰਹੇ ਨੇ। ਉਹਨਾਂ ਦੀ ਜਿਹੜੀ ਐਂਟੀ ਇਨਕੰਬੈਂਸੀ ਆ, ਜੇ ਆਪਾਂ ਹਲਕੇ 'ਚ ਵੀ ਲੋਕਾਂ ਨਾਲ ਜਾ ਕੇ ਗੱਲ ਕਰੀਏ, ਕਿਤੇ ਨਾ ਕਿਤੇ ਨਜ਼ਰ ਆਉਂਦੀ ਹੈ। ਮਤਲਬ he was more than happy ਜਦੋਂ ਗੱਲ ਹੀ ਆਈ ਸੀ, ਗੱਲ ਹੀ ਇਹ ਤੁਰੀ ਸੀ। ਹਾਲਾਂਕਿ ਉਹ ਖੁੱਲ੍ਹ ਕੇ ਨਹੀਂ ਕਹਿੰਦੇ ਇਸ ਗੱਲ ਨੂੰ, ਪਰ ਇਹ ਗੱਲ ਜਿਹੜੀ ਸਾਹਮਣੇ ਆਈ ਸੀ ਕਿ ਉਹ ਬਹੁਤ ਖੁਸ਼ ਸੀ ਇਸ ਗੱਲ ਨੂੰ ਲੈ ਕੇ ਜੀ ਆਮ ਆਦਮੀ ਪਾਰਟੀ ਤੇ ਜਿਹੜਾ ਵਾ Congress ਦਾ ਅਲਾਈਅੰਸ ਹੋਣ ਜਾ ਰਿਹਾ, ਤੇ ਉਹਦੇ ਵਿੱਚ ਇਹਨਾਂ ਨੂੰ ਲੱਗਦਾ ਕਿਉਂਕਿ ਕਿਤੇ ਨਾ ਕਿਤੇ ਇਹ ਵੀ ਗੱਲ ਨਜ਼ਰ ਆਉਂਦੀ ਹੈ, ਔਰ ਖੁਦ ਇਹ ਗੱਲ ਤੇ ਉਹਨਾਂ ਦੇ ਮੂੰਹੋਂ ਵੀ ਮੈਂ ਸੁਣੀ ਆ ਕਿ ਕਿਤੇ ਨਾ ਕਿਤੇ ਉਹਨਾਂ ਦੀਆਂ bhagwant mann ਨਾਲ ਨਜ਼ਦੀਕੀਆਂ, ਉਹ ਨਜ਼ਦੀਕੀਆਂ ਉਦੋਂ ਵੀ ਸਾਹਮਣੇ ਆਈਆਂ ਸੀਗੀਆਂ ਜਦੋਂ ਇਹਨਾਂ ਦੇ ਘਰ ਦੇ ਵਿੱਚ ਫੰਕਸ਼ਨ ਸੀਗਾ ਤੇ ਉਦੋਂ ਰਾਜਾ ਵੜਿੰਗ ਵਾਪਸ ਚਲੇ ਗਏ ਸੀ ਤੇ ਉਹ ਪਹੁੰਚੇ ਨਹੀਂ ਸੀ ਉਹਨਾਂ ਦੇ ਫੰਕਸ਼ਨ ਦੇ ਵਿੱਚ, ਜਦੋਂ ਇਹ ਪਤਾ ਲੱਗਾ ਕਿ ਉਹਨਾਂ ਨੇ bhagwant mann ਨੂੰ ਇਨਵਾਈਟ ਕੀਤਾ ਹੈ।
Congress ਦਾ, ਹਾਂ। ਹੂੰ ਹੂੰ
ਖੈਰ, ਗੱਲਾਂ ਭਾਵੇਂ ਲੱਖ ਲੁਕਾਉਣ, ਗੱਲਾਂ ਦੇ ਸਾਹਮਣੇ ਆਈ ਜਾਂਦੀਆਂ ਨੇ। ਤਾਂ ਇਹ ਚੀਜ਼ਾਂ ਜਿਹੜੀਆਂ ਸਾਹਮਣੇ ਆਈਆਂ, ਉਹਦੇ ਮੁਤਾਬਕ ਕਿਤੇ ਨਾ ਕਿਤੇ ਜੇ ਗੁਰਜੀਤ ਸਿੰਘ ਔਜਲਾ ਆਪਣੇ ਆਪ ਨੂੰ ਸੇਫ ਸਮਝਦੇ ਨੇ, ਉਹ ਅਲਾਈਅੰਸ ਦੇ ਵਿੱਚ ਜ਼ਿਆਦਾ ਸੇਫ ਸਮਝਦੇ ਨੇ ਕਿ ਅਲਾਈਅੰਸ ਹੁੰਦਾ ਵਾ ਤੇ ਉਹ 'ਚ ਜ਼ਿਆਦਾ ਸੇਫ ਹੁੰਦੇ। ਹੁਣ ਗੱਲ ਆਉਂਦੀ ਹੈ ਕਿ ਸਾਹਮਣੇ ਕੈਂਡੀਡੇਟ ਕਿਹੜਾ ਹੁੰਦਾ, ਕਿ ਵੈਦਰ ਕੋਈ ਪੈਰਾਸ਼ੂਟ ਕੈਂਡੀਡੇਟ ਹੀ ਹੋਏਗਾ ਜਾਂ ਲੋਕਲ ਕੈਂਡੀਡੇਟ ਹੋਏਗਾ। ਲੋਕਲ ਕੈਂਡੀਡੇਟ ਜਿਹੜੇ ਨੇ ਗਿਣੇ ਚੁਣੇ ਨੇ, ਤੁਸੀਂ ਵੀ ਜਾਣਦੇ ਹੋ, ਮੈਂ ਵੀ ਜਾਣਦਾ ਹਾਂ। ਖੈਰ, ਹਜੇ this is too early ਕਿ ਆਪਾਂ ਕਿਸੇ ਦਾ ਨਾਂ ਲੈ ਕੇ ਉਹਨੂੰ ਕਹੀਏ ਕਿ ਆਹ ਵਾਲਾ ਫਲਾਣਾ ਕੈਂਡੀਡੇਟ ਹੈ, ਉਹ ਹਾਰਦਾ ਹੋਇਆ ਨਜ਼ਰ ਆ ਰਿਹਾ ਜੇ ਜਿੱਤਦਾ ਹੋਇਆ ਨਜ਼ਰ ਆ ਰਿਹਾ, ਕਿਉਂਕਿ ਜਦ ਤੱਕ ਅਨਾਉਂਸ ਹੀ ਨਹੀਂ ਹੋਇਆ ਤੇ ਅਸੀਂ ਕਿਵੇਂ ਕਹਾਂਗੇ ਕਿ
ਤੁਹਾਡੇ ਤੁਹਾਡੇ ਕਹਿਣ ਦਾ ਮਤਲਬ ਹੈ ਕਿ ਅਕਾਲੀ ਭਾਜਪਾ ਜਿਹੜੇ ਹੈ ਉਹ ਦੋਵੇਂ ਕੈਂਡੀਡੇਟ ਅੰਮ੍ਰਿਤਸਰ ਦੀ ਸੀਟ ਤੋਂ ਬਾਹਰ ਹੈ। ਹੁਣ ਮੁਕਾਬਲਾ Congress ਦਾ ਤੇ ਆਮ ਆਦਮੀ ਪਾਰਟੀ ਦਾ ਹੋ ਸਕਦਾ ਅਗਰ ਇਹਨਾਂ ਦੇ ਵਿੱਚ ਅਲਾਈਅੰਸ ਨਾ ਹੋਇਆ ਤੇ।
ਨਹੀਂ। ਦੇਖੋ, ਜੇ ਅਲਾਈਅੰਸ ਹੁੰਦਾ ਤੇ ਫਿਰ ਤੇ ਅਨਿਲ ਜੋਸ਼ੀ ਦਾ ਨਾਂ ਅਨਾਉਂਸ ਕਰ ਚੁੱਕੇ ਹੋਏ ਆ, ਹਨਾ, ਜੇ ਅਲਾਈਅੰਸ ਹੁੰਦਾ ਵਾ। ਤੇ ਹੁਣ ਇਹ ਭਾਜਪਾ ਜੇ ਇਕੱਲੀ ਲੜਦੀ ਆ ਤੇ ਫਿਰ ਕੀ ਕੈਂਡੀਡੇਟ ਹੋਊਗਾ? ਜੇ ਅਲਾਈਅੰਸ ਦੇ ਵਿੱਚ ਤੇ ਅਲਾਈਅੰਸ ਤੇ ਜਿਹੜੀ ਆ ਉਹ ਅਕਾਲੀ ਦਲ ਨੇ ਅਨਾਉਂਸ ਕਰ ਦਿੱਤਾ, ਫਿਰ ਸਹਿਮਤੀ ਦੀ ਗੱਲ ਆ ਜਾਊਗੀ ਕਿ ਕਿਉਂਕਿ ਇਹ ਵੀ ਬੜੀ ਇੰਟਰਸਟਿੰਗ ਗੱਲ ਹੈ, ਕਿਉਂਕਿ ਅਨਿਲ ਜੋਸ਼ੀ ਨੂੰ ਪਹਿਲੋਂ ਪਾਰਟੀ ਦੇ ਵਿੱਚੋਂ ਛੇ ਸਾਲ ਵਾਸਤੇ ਕੱਢਿਆ ਹੋਇਆ ਪਾਰਟੀ ਚੋਂ, ਤੇ ਕੀ ਭਾਜਪਾ ਮੰਨੇਗੀ ਕਿ ਅਨਿਲ ਜੋਸ਼ੀ ਨੂੰ ਆਪਾਂ ਕੈਂਡੀਡੇਟ ਲਈਏ ਜਿਹੜੀ ਅਕਾਲੀ ਦਲ ਨੇ ਪਹਿਲਾਂ ਹੀ ਅਨਾਉਂਸ ਕਰ ਦਿੱਤਾ ਹੈ? ਇਹ ਵੇਖਣ ਵਾਲੀ ਗੱਲ ਹੋਏਗੀ ਕਿ ਇੱਥੇ ਕਿਤੇ ਸਹਿਮਤੀ ਬਣਦੀ ਹੈ ਜਾਂ ਨਹੀਂ ਬਣਦੀ। ਇਹ ਮੈਂ ਕਹਿ ਰਿਹਾ ਇਸੇ ਕਰਕੇ ਕਿ ਕੈਂਡੀਡੇਟ ਕੌਣ ਹੁੰਦਾ ਵਾ, ਇਹ ਵੇਖਣ ਵਾਲੀ ਗੱਲ ਹੋਏਗੀ। ਅਦਰਵਾਈਜ਼ ਹੁਣ ਹਾਲ ਦੀ ਘੜੀ ਕਨਫਿਊਜ਼ਨ ਹੈ ਇੱਕ ਲੋਕਾਂ ਦੇ ਮਨ ਦੇ ਵਿੱਚ ਕਿ ਆਪਾਂ ਅਲਾਈਅੰਸ ਨਾਲ ਜਾਣਾ ਕਿ ਆਪਾਂ ਇੰਡੀਵਿਜੂਅਲ ਕਿਸੇ ਨਾਲ ਜਾਣਾ। ਇੰਡੀਵਿਜੂਅਲ ਜੇ ਕਿਸੇ ਪਾਰਟੀ ਵੱਲੋਂ ਖੜਾ ਹੁੰਦਾ, ਇਸ ਇਸ ਗੱਲ ਦੀ ਜਿਹੜੀ ਆ ਤਸਵੀਰ ਕਾਫੀ ਹੱਦ ਤੱਕ ਸਾਫ਼ ਵੀ ਆ, ਪਰ ਜਿੰਨੇ ਦੇਰ ਤੱਕ ਪਬਲਿਕ ਦੇ ਵਿੱਚ ਅਨਾਉਂਸ ਨਹੀਂ ਹੁੰਦੀ, ਉਨੇ ਦੇਰ ਤੱਕ ਅਸੀਂ ਵੀ ਕੁਝ ਕਵਾਂਗੇ ਤੇ ਉਹ ਥੋੜੀ ਜਿਹੀ ਅਤਕਥਨੀ ਜੀ ਹੋ ਗਈ ਹੋ ਜਾਏਗੀ।
ਜੇ ਜੇ ਗੱਲ ਕਰੀਏ ਤੇ ਅੰਮ੍ਰਿਤਸਰ ਹਮੇਸ਼ਾ ਹੌਟ ਸੀਟ ਰਹੀ ਹੈ। ਸਿਰਫ ਅੰਮ੍ਰਿਤਸਰ ਦੇ ਲੋਕਾਂ ਨੇ ਜੇ ਗੱਲ ਕਰੀਏ ਤੇ ਨਵਜੋਤ ਸਿੰਘ ਸਿੱਧੂ ਭਾਜਪਾ ਦਾ ਚਿਹਰਾ ਹੀ ਸਵੀਕਾਰ ਕੀਤਾ। ਅਰੁਣ ਜੇਤਲੀ ਜਿਹੜੇ ਵਿੱਤ ਮੰਤਰੀ ਸੀ ਉਹਨਾਂ ਨੂੰ ਹਰਾਇਆ, ਫਿਰ ਹਰਦੀਪ ਪੁਰੀ ਜਿਹੜੇ ਇਸ ਵਾਰੀ ਸੈਂਟਰ ਮਿਨਿਸਟਰ ਹੈ ਉਹਨਾਂ ਨੂੰ ਵੀ ਹਰਾ ਕੇ ਭੇਜਿਆ ਤੇ ਉਹਨਾਂ ਦੀ ਜਗ੍ਹਾ Congress ਦੇ ਚਿਹਰਿਆਂ ਨੂੰ ਜਗ੍ਹਾ ਦਿੱਤੀ ਹੈ।
ਹੂੰ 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 ਜੀ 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 ਦੇਖੋ, ਇੱਕ ਸਭ ਤੋਂ ਵੱਡੀ ਗੱਲ ਹੈ ਕਿ ਅੰਮ੍ਰਿਤਸਰ ਦੇ ਵਿੱਚ ਇੱਕ ਮੈਂ ਸਮਝਦਾ ਕਿ ਇੱਕ ਚੀਜ਼ ਜਿਹੜੀ ਹਮੇਸ਼ਾ ਜਿਹੜੀ ਚੱਲੀ ਆ ਰਹੀ ਹੈ, ਹਾਲਾਂਕਿ ਪਹਿਲੋਂ ਆਰ ਐਲ ਭਾਟੀਆ ਇੱਕ ਹਿੰਦੂ ਚਿਹਰਾ ਸੀ, ਹਨਾ, ਉਹ ਪਾਰਟ ਜਿੱਤਦੇ ਰਹੇ। ਫਿਰ ਗੱਲ ਸ਼ੁਰੂ ਹੋ ਗਈ ਜਦੋਂ ਨਵਜੋਤ ਸਿੰਘ ਸਿੱਧੂ ਆਇਆ, ਉਸੇ ਦੌਰਾਨ ਭਾਜਪਾ ਨੇ ਆਪਣੇ ਛੀਨਾ ਸਾਹਿਬ ਜਿਹੜੇ ਆ ਹਨਾ, ਉਹਨਾਂ ਨੂੰ ਥੱਲੇ ਹੇਠਲੇ ਪੱਧਰ ਤੇ ਇਲੈਕਸ਼ਨ ਲੜਾਏ ਹਨਾ, ਤੇ ਇਸ ਤਰ੍ਹਾਂ ਕਰਕੇ ਇੱਕ ਜੱਟ ਸਿੱਖ ਚਿਹਰੇ ਦੀ ਗੱਲ ਜਿਹੜੀ ਉੱਭਰਨੀ ਸ਼ੁਰੂ ਹੋ ਗਈ। ਔਜਲਾ ਸਾਹਿਬ ਵੀ ਜਿਹੜੇ ਜੱਟ ਸਿੱਖ ਨੇ, ਇਹ ਚੀਜ਼ ਜਿਹੜੀ ਉੱਭਰਨੀ ਸ਼ੁਰੂ ਹੋ ਗਈ। ਆਰ ਐਲ ਹਰਦੀਪ ਪੁਰੀ ਜੀ ਜਦੋਂ ਆਏ, ਹਰਦੀਪ ਪੁਰੀ ਨੂੰ ਸਿੱਖ ਚਿਹਰਾ ਚਿਹਰਾ ਮੰਨਿਆ ਜਾਂਦਾ, ਪਰ ਉਹ ਜੱਟ ਸਿੱਖ ਨਹੀਂ ਸੀ, ਪਰ ਉਹ ਵੀ ਨਾਲੇ ਪੈਰਾਸ਼ੂਟ ਤੋਂ ਆਏ ਹੋਏ ਸੀਗੇ। ਔਰ ਇੱਕ ਉਹਨਾਂ ਦਾ ਇਹ ਆਧਾਰ ਨਹੀਂ ਸੀ ਕਿ ਉਹ ਕਿਤੇ ਇਲੈਕਸ਼ਨ ਲੜ ਕੇ ਆਏ ਸੀਗੇ ਜਾਂ ਕਦੀ ਇਸ ਤਰ੍ਹਾਂ ਦਾ ਕੋਈ ਉਹਨਾਂ ਨੇ ਉਹ ਚੀਜ਼ਾਂ ਜਿਹੜੀਆਂ ਫੇਸ ਨਹੀਂ ਸੀ ਕੀਤੀਆਂ। ਉਹ ਲੋਕਲ ਜੋ ਉਹਨਾਂ ਨੂੰ ਇੱਕ ਮੁਹੱਈਆ ਹੋਣੀ ਸੀ ਜਿਹੜੀ ਚੀਜ਼, ਜਿਹੜਾ ਕਹਿੰਦਾ ਨਾ ਬਣਿਆ ਬਣਾਇਆ ਕੜਾਹ ਜਿਹੜਾ ਮਿਲਣਾ ਸੀ, ਉਹ ਤੇ ਹੀ ਉਹ ਡਿਪੈਂਡੈਂਟ ਸੀ। ਸੇਮ ਕੇਸ ਜਿਹੜਾ ਸੀਗਾ ਉਹ ਅਰੁਣ ਜੇਟਲੀ ਸਾਹਿਬ ਦਾ ਸੀਗਾ। ਉਦੋਂ ਅਰੁਣ ਜੇਟਲੀ ਹੋਣਾਂ ਨੂੰ ਜਿਹੜੀ ਮੇਰੇ ਨਾਲ ਵੀ ਖੁੱਲ੍ਹ ਕੇ ਉਹਨਾਂ ਦੀ ਗੱਲ ਹੋਈ ਆ ਕਿ ਉਹਨਾਂ ਨੇ ਇਹ ਗੱਲ ਕਹੀ ਕਿ ਮੈਨੂੰ ਇੱਥੇ ਕਿਹਾ ਗਿਆ ਸੀਗਾ ਜੀ ਤੁਸੀਂ ਕਾਗਜ਼ ਭਰ ਦਿਓ ਤੇ ਤੁਸੀਂ ਜਾਓ, ਸੀਟ ਤੁਹਾਡੀ ਝੋਲੀ 'ਚ ਪੈ ਜਾਏਗੀ। ਇਹ ਗੱਲ ਉਹਨਾਂ ਨੂੰ ਕਹੀ ਗਈ ਸੀ, ਪਰ ਬਹੁਤ ਟਫ ਜੌਬ ਹੋ ਗਈ। ਇੱਥੇ ਆ ਕੇ ਜਦੋਂ ਉਹਨੇ ਦੇਖਿਆ ਇੱਕ ਔਰਾ ਸੀਗਾ ਕੈਪਟਨ ਅਮਰਿੰਦਰ ਸਿੰਘ ਦਾ ਜਿਹੜਾ ਸੀਗਾ ਉਸ ਵੇਲੇ, ਔਰ ਉਸ ਨੂੰ ਜਿੱਤ ਮਿਲੀ ਔਰ ਨਵਜੋਤ ਸਿੰਘ ਸਿੱਧੂ ਫਿਰ ਇੱਥੋਂ ਪਾਸੇ ਹੋ ਗਏ। ਨਵਜੋਤ ਸਿੰਘ ਸਿੱਧੂ ਨੂੰ ਲੱਗਦਾ ਹੈ ਕਿ ਮੇਰੇ ਤੋਂ ਬਿਨਾਂ ਗਤੀ ਨਹੀਂ ਹੋਣੀ ਔਰ ਆਪਣੇ ਗੁਰੂ ਨੂੰ ਛੱਡ ਕੇ ਪਾਸੇ ਹੋ ਗਏ ਤੇ ਅਰੁਣ ਜੇਤਲੀ ਜਿਹੜੇ ਆ ਉਹ ਹਾਰ ਕੇ ਇੱਥੋਂ ਚਲੇ ਗਏ, ਮਰਹੂਮ ਨੇ ਇਸ ਵੇਲੇ। ਤੇ
ਕੀ ਕੀ ਲੱਗਦਾ ਕਿ ਉਸ ਵੇਲੇ ਨਵਜੋਤ ਸਿੰਘ ਸਿੱਧੂ ਨੂੰ ਸੀਟ ਨਾ ਦੇਣੀ ਭਾਜਪਾ ਦੀ ਗਲਤੀ ਸੀ?
ਦੇਖੋ, ਉਸ ਵੇਲੇ ਜਿਹੜਾ ਵਾ ਬੜੇ ਉਦੋਂ ਵੀ ਐਪੀਸੋਡ ਹੋ ਰਹੇ ਸੀ। ਉਦੋਂ ਵੀ ਐਪੀਸੋਡ ਮੁੱਖ ਤੌਰ ਤੇ ਇਹ ਹੋ ਰਿਹਾ ਸੀਗਾ ਕਿ ਭਾਜਪਾ ਤੇ ਅਕਾਲੀ ਦਲ ਦਾ ਅਲਾਇੰਸ, ਇਸ ਚੀਜ਼ ਨੂੰ ਹੋ ਰਿਹਾ ਸੀਗਾ। ਇੱਥੋਂ ਤੱਕ ਕਿ ਖੁਦ ਨਵਜੋਤ ਸਿੰਘ ਸਿੱਧੂ ਨੇ ਇਹ ਗੱਲ ਜਿਹੜੀ ਆ ਉਹ ਖੁਦ ਆਪਣੇ ਮੂੰਹੋਂ ਕਹੀ ਆ ਕਿ ਇਹਨਾਂ ਦੀ ਅਮਿਤ ਸ਼ਾਹ ਨਾਲ ਗੱਲਬਾਤ ਹੋ ਚੁੱਕੀ ਸੀ। ਅਮਿਤ ਸ਼ਾਹ ਨੇ ਇਹਨਾਂ ਨੂੰ ਪੁੱਛਿਆ ਵੀ ਤੁਸੀਂ ਜੇ ਅਸੀਂ ਅਲਾਇੰਸ 'ਚ ਜਾਂਦੇ ਆ ਤੇ ਕੀ ਹਾਲ ਹੋਏਗਾ? ਉਹ ਕਹਿੰਦਾ ਜੀ ਸਾਡੀਆਂ ਸੀਟਾਂ ਬਹੁਤ ਘੱਟ ਆਉਣਗੀਆਂ, ਅਸੀਂ ਜਿੱਤ ਨਹੀਂ ਸਕਦੇ। ਕਹਿੰਦਾ ਜੇ ਜਿੱਤਦੇ ਆ ਤਾਂ ਕਹਿੰਦਾ ਸੀਟਾਂ ਆਉਣਗੀਆਂ ਸੌ ਸੌ, ਜੇ ਸਾਡਾ ਅਲਾਇੰਸ ਟੁੱਟ ਜਾਂਦਾ, ਅਸੀਂ ਇਕੱਲੇ ਇੰਡੀਪੈਂਡੈਂਟ ਲੜਦੇ ਆ। ਇਹ ਕਸ਼ਮਕਸ਼ ਜਿਹੜੀ ਹੈ ਨਵਜੋਤ ਸਿੰਘ ਸਿੱਧੂ ਦੀ ਚੱਲ ਰਹੀ ਸੀ। ਉਦੋਂ ਇੱਕ ਰੈਲੀ ਵੀ ਰੱਖੀ ਗਈ ਸੀ, ਅੰਮ੍ਰਿਤਸਰ ਦੇ ਵਿੱਚ ਰੈਲੀ ਰੱਖੀ ਗਈ ਸੀ ਜਿਹਦਾ ਜਿਹਦਾ ਨਾਂ ਸ਼ਾਇਦ ਲਲਕਾਰ ਰੈਲੀ ਰੱਖਿਆ ਗਿਆ ਸੀਗਾ। ਉਹ ਰੈਲੀ ਐਨ ਮੌਕੇ ਤੇ ਕੈਂਸਲ ਕਰ ਦਿੱਤੀ ਗਈ। ਫਿਰ ਨਵਜੋਤ ਸਿੰਘ ਸਿੱਧੂ ਨੇ ਦੱਸਿਆ ਕਿ ਜਿਹੜਾ ਉਹਨਾਂ ਨੇ ਗੱਲ ਕੀਤੀ ਅਮਿਤ ਸ਼ਾਹ ਨਾਲ ਕਿ ਇਹ ਰੈਲੀ ਕੈਂਸਲ ਕਿਉਂ, ਕਹਿੰਦੇ ਜੀ ਅਰੁਣ ਜੇਟਲੀ ਸਾਹਿਬ ਜਿਹੜੇ ਨਹੀਂ ਮੰਨਦੇ ਕਿ ਜੀ ਆਪਾਂ ਅਲਾਇੰਸ ਤੋੜਨਾ ਇਹਨਾਂ ਨਾਲ। ਉਸ ਕਰਕੇ ਉਹ ਪੇਚਾ ਜਿਹੜਾ ਫਸ ਗਿਆ ਤੇ ਨਵਜੋਤ ਸਿੰਘ ਸਿੱਧੂ ਆਪਣੀ ਆਦਤਨ ਜਿਸ ਤਰ੍ਹਾਂ ਉਹ ਕਰਦੇ ਨੇ ਉਹ ਬਿਲਕੁਲ ਵੱਖ ਹੋ ਕੇ ਖੜੇ ਹੋ ਗਏ। ਉਹਨਾਂ ਨੇ ਆਪਣੇ ਗੁਰੂ ਦੀ ਬਿਲਕੁਲ ਹੈਲਪ ਨਹੀਂ ਕੀਤੀ। ਖੈਰ ਖਮਿਆਜ਼ਾ ਤੇ ਉਸ ਚੀਜ਼ ਦਾ ਵੀ ਭੁਗਤਣਾ ਹੀ ਪਿਆ। ਇਹ ਨਹੀਂ ਕਹਾਂਗੇ ਕਿ ਉਸ ਦਾ ਨੁਕਸਾਨ ਨਹੀਂ ਹੋਇਆ, ਉਸ ਦਾ ਉਸ ਚੀਜ਼ ਦਾ ਵੀ ਨੁਕਸਾਨ ਹੋਇਆ ਕਿ ਨਵਜੋਤ ਸਿੰਘ ਸਿੱਧੂ ਬਿਲਕੁਲ ਹੀ ਉਹਨਾਂ ਨੇ ਕਿਸੇ ਵੀ ਕੈਂਪੇਨ ਦੇ ਵਿੱਚ ਪਾਰਟਿਸਿਪੇਟ ਹੀ ਨਹੀਂ ਕੀਤਾ।
ਹੁਣ congress ਦਾ ਧਰਨਾ ਵੀ ਸ਼ੁਰੂ ਹੋ ਚੁੱਕਿਆ, congress ਕਹਤਾ ਕਿਸਾਨਾਂ ਦਾ ਕਿਸਾਨਾਂ ਦਾ ਧਰਨਾ ਤੇ ਰਾਮ ਮੰਦਿਰ ਦਾ ਕੀ ਇੰਪੈਕਟ ਪਏਗਾ ਇਹ ਚੋਣਾਂ 'ਚ?
ਦੇਖੋ, ਰਾਮ ਮੰਦਿਰ ਜਿਹੜਾ ਇੱਕ ਆਪਾਂ ਜਦੋਂ ਰਾਮ ਮੰਦਿਰ ਹਜੇ ਕੇਸ ਚੱਲ ਰਿਹਾ ਸੀਗਾ, ਹਨਾ, ਉਦੋਂ ਗੱਲਾਂ ਬਾਤਾਂ ਹੋਣੀਆਂ ਸ਼ੁਰੂ ਹੋ ਗਈਆਂ ਸੀਗੀਆਂ, ਕਿਉਂਕਿ ਭਾਜਪਾ ਦਾ ਜਿਹੜਾ ਮੁੱਖ ਮੁੱਦਾ ਸ਼ੁਰੂ ਤੋਂ ਰਾਮ ਮੰਦਿਰ ਰਿਹਾ। ਰਾਮ ਮੰਦਿਰ ਦੇ ਨਾਂ ਤੇ ਉਹਨਾਂ ਨੇ ਕਈ ਇਲੈਕਸ਼ਨ ਜਿੱਤੇ ਜਿਹੜੇ, ਤੇ ਰਾਮ ਮੰਦਿਰ ਜਦੋਂ ਹੁਣ ਬਣ ਗਿਆ ਤੇ ਆਪਾਂ ਕਹਾਂਗੇ ਨਾ ਇੱਕ ਜੈਕਪੋਟ ਲੱਗਣ ਵਾਲੀ ਗੱਲ ਜਿਹੜੀ ਹੋ ਜਾਂਦੀ ਹੈ, ਹੁਣ ਇਸ ਵੇਲੇ ਉਹ ਸਥਿਤੀ ਹੈ। ਔਰ ਉਸ ਦੇ ਵਿੱਚ ਕਿਤੇ ਨਾ ਕਿਤੇ ਜਿਹੜੀ ਜਿਹੜੀ ਫਰੰਟ ਤੇ ਧਿਰ ਆ, ਉਹ ਵੀ ਕਿਤੇ ਨਾ ਕਿਤੇ ਆਪਣੇ ਆਪ ਨੂੰ ਮਹਿਸੂਸ ਕਰ ਰਹੀ ਆ, ਠੱਗਿਆ ਇੱਕ ਤਰ੍ਹਾਂ ਨਾਲ ਮਹਿਸੂਸ ਕਰ ਰਹੀ ਹੈ ਕਿ ਯਾਰ ਇਹ ਹੋ ਕੀ ਗਿਆ, ਇਹਦੇ ਨਾਲ ਸਾਨੂੰ ਨੁਕਸਾਨ ਹੈ। ਤੁਸੀਂ ਦੇਖੋ ਅੱਜ ਹੀ bhagwant mann ਔਰ ਕੇਜਰੀਵਾਲ ਸਾਹਿਬ ਅੱਜ ਜਿਹੜੇ ਆ ਉਹ ਅੱਜ ਅਯੋਧਿਆ ਗਏ ਨੇ, ਪਰਿਵਾਰ ਸਮੇਤ ਅੱਜ ਗਏ ਨੇ, ਉੱਥੇ ਮੱਥਾ ਟੇਕਣ ਗਏ ਨੇ। ਉਹਨਾਂ ਨੂੰ ਪਤਾ ਕਿ ਇਹ ਚੀਜ਼ ਨੂੰ ਜਿਹੜੀ ਹੈ, ਦੇਖੋ ਧਰਮ ਤੇ ਰਾਜਨੀਤੀ ਜਿੱਦਾਂ ਸਿੱਖੀਜ਼ਮ ਦੇ ਵਿੱਚ ਨਾਲ ਦੀ ਨਾਲ ਚੱਲਦੀ ਹੈ, ਉਸ ਤਰ੍ਹਾਂ ਇੱਥੇ ਵੀ ਚੱਲੂਗੀ, ਨਾਲ ਚੱਲਦੀ ਹੈ, ਹੈਨਾ। ਜੈ ਸ਼੍ਰੀ ਰਾਮ ਦੇ ਕਿੰਨੇ ਮਤਲਬ ਕੱਢੇ ਜਾਂਦੇ, ਕਿਉਂਕਿ ਜ਼ਾਹਿਰ ਤੌਰ ਤੇ ਧਰਮ ਤੇ ਰਾਜਨੀਤੀ ਜਿਹੜੀ ਨਾਲ ਚੱਲਦੀ ਪਈ ਉਹ ਚੱਲ ਰਹੀ ਹੈ, ਉਹ ਚੱਲਣੀ ਹੈ, ਉਹ ਉਹਨੂੰ ਕੋਈ ਚੀਜ਼ ਅਲੱਗ ਨਹੀਂ ਕਰ ਸਕਦੇ। ਮੈਂ ਤਾਂ ਅਕਸਰ ਇਹ ਵੀ ਗੱਲ ਕਹਿੰਦਾ ਹੁੰਦਾ ਕਿ ਜੇ ਆ ਡੈਮੋਕ੍ਰੈਟਿਕ ਸੈਟਅਪ ਹੈ ਜਿਹਦੇ ਵਿੱਚ ਆਪਾਂ ਕਹਿੰਦੇ ਆ ਜੀ ਆ ਜਾਤ ਪਾਤ ਧਰਮ ਜਿਹੜੀ ਆ ਵਰਗ, ਇਹ ਚੀਜ਼ਾਂ ਜਿਹੜੀਆਂ ਇਹ ਜਿੰਨ ਦੇਰ ਤੱਕ ਹੈ ਇਹ ਡੈਮੋਕ੍ਰੇਸੀ ਚੱਲਣੀ ਆ, ਇਹ ਉਹ ਰਹਿਣੀਆਂ ਵਾ, ਉਹ ਖਤਮ ਨਹੀਂ ਹੋ ਸਕਦੀਆਂ ਕਦੀ ਵੀ। ਤੇ ਜ਼ਾਹਿਰ ਤੌਰ ਤੇ ਉਸ ਚੀਜ਼ ਦਾ ਅਸਰ ਹੈਗਾ, ਅਸਰ ਬਹੁਤ ਵੱਡਾ ਅਸਰ ਹੈ ਉਹਦਾ। ਜੇ ਆਪਾਂ ਕੰਪੈਰੀਜ਼ਨ ਕਰੀਏ, ਜਿੱਦਾਂ ਤੁਸੀਂ ਗੱਲ ਕੀਤੀ ਕਿ ਆਪਾਂ ਇੱਕ ਪਾਸੇ ਜਿਹੜਾ ਕਿਸਾਨਾਂ ਦਾ ਮੋਰਚਾ ਸ਼ੁਰੂ ਹੋ ਗਿਆ, ਦੇਖੋ ਇਸ ਚੀਜ਼ ਨੂੰ ਕੰਪੇਅਰ ਨਹੀਂ ਕੀਤਾ ਜਾ ਸਕਦਾ। ਕੰਪੇਅਰ ਇਸ ਕਰਕੇ ਨਹੀਂ ਕੀਤਾ ਜਾ ਸਕਦਾ ਕਿਉਂਕਿ ਜਿਹੜਾ ਇੱਕ ਪੋਲਰਾਈਜੇਸ਼ਨ ਹੁੰਦੀ ਆ, ਹਰ ਪੋਲੀਟੀਕਲ ਪਾਰਟੀ ਦੀ ਕੋਸ਼ਿਸ਼ ਹੁੰਦੀ ਹੈ ਕਿ ਆਪਾਂ ਪੋਲਰਾਈਜ਼ ਕਰੀਏ, ਆਪਾਂ ਇਲੈਕਸ਼ਨ ਵਾਸਤੇ ਜਿਹਨੂੰ ਤੁਸ਼ਟੀਕਰਨ ਵੀ ਕਹਿੰਦੇ ਆ, ਜਿਹਨੂੰ ਕਹਿੰਦੇ ਆ ਕਿ ਆਪਾਂ ਉਹ ਆਪਾਂ ਕਰੀਏ, ਤੇ ਉਹਦੇ ਵਿੱਚ ਭਾਜਪਾ ਬਹੁਤ ਹੱਦ ਤੱਕ ਕਾਮਯਾਬ ਹੋਈ ਹੈ, ਕਿਉਂਕਿ ਰਾਮ ਮੰਦਿਰ ਮੁੱਦਾ ਜਿਹੜਾ ਲੋਕਾਂ ਦੀਆਂ ਭਾਵਨਾਵਾਂ ਨਾਲ, ਲੋਕਾਂ ਦੀਆਂ ਧਾਰਮਿਕ ਆਸਥਾ ਨਾਲ ਜੁੜਿਆ ਹੋਇਆ ਮੁੱਦਾ ਵਾ। ਹੁਣ ਜਿਹੜਾ ਹਿੰਦੂ ਪੋਲਰਾਈਜ਼ ਹੋ ਚੁੱਕਾ, ਉਸ ਨੂੰ ਬਦਲਣਾ ਮੈਨੂੰ ਨਹੀਂ ਲੱਗਦਾ ਕਿ ਕਿਸੇ ਕੀਮਤ ਤੇ ਲੱਗਦਾ ਕਿ ਕਿਸਾਨਾਂ ਨਾਲ ਉਸ ਚੀਜ਼ ਨਾਲ ਕੋਈ ਲੈਣਾ ਦੇਣਾ ਨਹੀਂ ਹੋਏਗਾ ਉਸ ਚੀਜ਼ ਨਾਲ। ਹਾਂ, ਕਿਸਾਨ ਅੰਦੋਲਨ ਜਿਹੜਾ ਵਾ, ਤੁਸੀਂ ਦੇਖਿਆ ਹੋਣਾ ਕਿ ਜਦੋਂ ਪਿਛਲੀ ਵਾਰੀ ਕਿਸਾਨ ਅੰਦੋਲਨ ਚੱਲਿਆ ਤੇ ਨਰਿੰਦਰ ਮੋਦੀ ਦਾ ਬਹੁਤ ਵੱਡੀ ਤਾਦਾਦ ਦੇ ਵਿੱਚ ਉਹਨਾਂ ਦਾ ਵਿਰੋਧ ਆਇਆ ਪੰਜਾਬ ਦੇ ਵਿੱਚ। ਔਰ ਇਸ ਤੋਂ ਪਹਿਲਾਂ ਵੀ ਜਿਹੜੇ ਇਲੈਕਸ਼ਨਸ ਦੀ ਆਪਾਂ ਗੱਲ ਕਰੀਏ ਤਾਂ ਜੇ ਜਦੋਂ ਲੋਕ ਸਭਾ ਇਲੈਕਸ਼ਨਸ ਆਉਂਦੇ ਨੇ, ਬਾਕੀ ਥਾਵਾਂ ਤੇ ਜਿੰਨਾ ਨਰਿੰਦਰ ਮੋਦੀ ਦਾ ਇੰਪੈਕਟ ਹੁੰਦਾ, ਪੰਜਾਬ ਦੇ ਵਿੱਚ ਓਨਾ ਇੰਪੈਕਟ ਨਜ਼ਰ ਨਹੀਂ ਆਉਂਦਾ ਜਿੰਨਾ ਇੰਪੈਕਟ ਬਾਕੀ ਸਟੇਟਸ ਦੇ ਵਿੱਚ ਨਜ਼ਰ ਆਉਂਦਾ, ਔਰ ਹੁਣ ਵੀ ਉਹ ਚੀਜ਼ ਨਜ਼ਰ ਆ ਰਹੀ ਹੈ। ਤੇ ਜ਼ਾਹਿਰ ਤੌਰ ਤੇ ਜਿਹੜਾ ਰਾਮ ਮੰਦਿਰ ਦਾ ਮੁੱਦਾ ਵਾ ਉਹ ਇੱਕ ਪਾਸੇ ਰਹੇਗਾ, ਕਿਸਾਨਾਂ ਦਾ ਹੁਣ ਅੱਗੋਂ ਕੀ ਹੋਏਗਾ ਕੀ ਨਹੀਂ, ਕਿਉਂਕਿ ਹਜੇ ਤੇ ਕਿਸਾਨਾਂ ਦਾ ਮੋਰਚਾ ਤੇਰਾਂ ਨੂੰ ਉਹਨਾਂ ਨੇ ਉੱਥੇ ਜਾਣਾ ਵਾ, ਹੁਣ ਅੱਜ ਸ਼ਾਮ ਦੀ ਮੀਟਿੰਗ ਵੀ ਸੀ ਉਹਨਾਂ ਦੀ, ਤੇ ਜ਼ਾਹਿਰ ਤੌਰ ਤੇ ਇਹ ਆਊਟਕਮ ਕੀ ਨਿਕਲਦਾ ਉਸ ਚੀਜ਼ ਤੇ ਮੈਟਰ ਕਰੇਗਾ। ਹੁਣ ਕੀ ਪਤਾ ਗੱਲਬਾਤ ਦੇ ਜ਼ਰੀਏ ਗੱਲ ਹੱਲ ਹੋ ਵੀ ਜਾਵੇ। ਹੁਣ ਕਿਤੇ ਨਾ ਕਿਤੇ ਜੇ ਪੁਰਾਣੇ ਵਾਲੀ ਸਥਿਤੀ ਬਣਦੀ ਆ, ਪੁਰਾਣੇ ਵਾਲੀ ਸਥਿਤੀ ਤੁਸੀਂ ਦੇਖਿਆ ਕਿ ਉਹਦੇ ਵਿੱਚ ਲਾਲ ਕਿਲੇ ਦਾ ਇਸ਼ੂ ਆ ਗਿਆ ਸੀਗਾ, ਹਨਾ, ਉਹਦੇ ਵਿੱਚ ਜਿਹੜੇ ਉੱਥੇ ਟਰੈਕਟਰ ਪਰੇਡ ਦਾ ਇਸ਼ੂ ਆ ਗਿਆ ਸੀਗਾ, ਕਈਆਂ ਦੇ ਟਰੈਕਟਰ ਚੜਾਉਣ ਦੀ ਗੱਲ ਆ ਗਈ, ਕਈ ਚੀਜ਼ਾਂ ਆ ਗਈਆਂ, ਔਰ ਇੱਥੋਂ ਤੱਕ ਕਈ ਉਹ ਕਈਆਂ ਨੂੰ ਕਿਹਾ ਗਿਆ ਕਿ ਤੁਸੀਂ ਅੱਤਵਾਦੀ ਹੋ, ਤੁਸੀਂ ਇਹ ਉਹ, ਇਸ ਤਰ੍ਹਾਂ ਦੀਆਂ ਗੱਲਾਂ ਆਈਆਂ। ਉੱਥੇ ਵੀ ਕਿਤੇ ਨਾ ਕਿਤੇ ਪੋਲਰਾਈਜੇਸ਼ਨ ਦੀ ਕੋਸ਼ਿਸ਼ ਸੀ ਉਹ ਉਸ ਮੁੱਦੇ ਨੂੰ ਛੇੜ ਕੇ ਵੀ। ਤੇ ਜੇ ਇਹੋ ਜਿਹੀਆਂ ਗੱਲਾਂ ਹੁੰਦੀਆਂ ਤੇ ਕਿਤੇ ਨਾ ਕਿਤੇ ਫੇਰ ਪੋਲਰਾਈਜੇਸ਼ਨ ਜਿਹੜੀ ਹੋਏਗੀ, ਔਰ ਉਹਦੇ ਵਿੱਚ ਜਿਹੜੇ ਕਿਸਾਨ ਨੇ, ਕਿਸਾਨਾਂ ਦੇ ਵਿੱਚੋਂ ਇੱਕ ਤੁਹਾਨੂੰ ਇਹ ਵੀ ਯਾਦ ਹੋਣਾ ਕਿ ਪਾਰਟੀ ਵੀ ਇੱਕ ਨਿਕਲ ਕੇ ਖੜੀ ਹੋ ਗਈ ਸੀ, ਹਨਾ, ਤੇ ਉਹ ਬੜੀ ਬੁਰੀ ਤਰ੍ਹਾਂ ਜਿਹੜੀ ਆ ਉਹਨਾਂ ਨੂੰ ਜ਼ਮਾਨਤਾਂ ਜ਼ਬਤ ਹੋ ਗਈਆਂ, ਬਹੁਤ ਬੁਰੀ ਤਰ੍ਹਾਂ ਹਾਰੀਆਂ।
ਹੂੰ ਹੂੰ ਹੂੰ
ਸੋ ਰਾਜਨੀਤਿਕ ਤੌਰ ਤੇ ਇਸ ਦਾ ਓਨਾ ਇੰਪੈਕਟ ਨਹੀਂ ਦੇਖਿਆ ਜਾ ਸਕਦਾ। ਉਹ ਅਸੀਂ ਪ੍ਰੈਕਟੀਕਲੀ ਦੇਖ ਲਈ ਚੀਜ਼ ਕਿ ਇਹਨਾਂ ਨੇ ਰਾਜਨੀਤਿਕ ਪਾਰਟੀ ਫਾਰਮ ਕੀਤੀ ਤੇ ਉਹਦਾ ਹਾਲਾਤ ਕੀ ਹੋਏ।
ਹੂੰ ਹੂੰ
ਹਾਲਾਂਕਿ ਇਹ ਵੀ ਮੰਨਿਆ ਜਾਂਦਾ ਕਿ ਇਹ ਜਿਹੜਾ ਵਾ ਜਿਹੜਾ ਇਹਨਾਂ ਦਾ ਫੋਰਮ ਹੈ ਪੂਰਾ ਕਿਸਾਨਾਂ ਦਾ, ਜਿਹੜਾ ਨਾ ਹਨਾ ਸੰਯੁਕਤ ਕਿਸਾਨ ਮੋਰਚਾ, ਜੇ ਇਕੱਠੇ ਹੋ ਕੇ ਇਲੈਕਸ਼ਨ ਲੜਦਾ ਫਿਰ ਸ਼ਾਇਦ ਤਸਵੀਰ ਥੋੜੀ ਜਿਹੀ ਬਦਲਤੀ।
ਹੂੰ ਹੂੰ
ਪਰ ਇਹ ਜਿਹੜੇ ਅੰਦੋਲਨਕਾਰੀ ਨੇ, ਅਸੀਂ ਇਹ ਸਮਝਦੇ ਸੀ ਕਿ ਅੰਦੋਲਨ ਦੇ ਵਿੱਚੋਂ ਪਾਰਟੀ ਨਿਕਲੇਗੀ ਤੇ ਪਾਰਟੀ ਬੜਾ ਵੱਡਾ ਕੋਈ ਕੰਮ ਕਰੇਗੀ, ਉਹ ਕੰਮ ਨਹੀਂ ਕਰ ਸਕੀ। ਅੰਦੋਲਨ ਦੇ ਵਿੱਚੋਂ ਨਿਕਲੀ ਇਹ ਪਾਰਟੀ ਉਹ ਕੰਮ ਨਹੀਂ ਕਰ ਸਕੀ। ਜ਼ਾਹਿਰ ਤੌਰ ਤੇ ਅੱਗੇ ਵੀ ਮੈਨੂੰ ਲੱਗਦਾ ਨਹੀਂ ਕਿ ਇੰਨਾ ਜ਼ਿਆਦਾ ਵੱਡਾ ਘਾਤ ਜਿਹੜਾ ਵਾ ਉਹ ਬੀਜੇਪੀ ਨੂੰ ਲਾ ਪਾਏਗੀ।
ਆਪਾਂ ਸਾਰੀ ਪਾਰਟੀਆਂ ਦੀ ਗੱਲ ਕਰੀਏ, ਆਮ ਆਦਮੀ ਪਾਰਟੀ ਦੀ ਗੱਲ ਕਰੀਏ ਉਹ ਸੱਤਾ ਦੇ ਵਿੱਚ ਹੈ, ਅਕਾਲੀ ਦਲ ਦੀ ਗੱਲ ਗੱਲ ਕਰੀਏ ਤੇ ਉਹ ਪਿੰਡਾਂ ਦੇ ਵਿੱਚ ਕਾਫੀ ਸਟਰੋਂਗ ਹੈ, congress ਦੀ ਗੱਲ ਕਰੀਏ ਉਹ ਵੀ ਪਿੰਡਾਂ ਦੇ ਵਿੱਚ ਸਟਰੋਂਗ ਹੈ। ਕੀ ਲੱਗਦਾ ਕਿ ਭਾਜਪਾ ਨੂੰ ਅਗਰ ਇਕੱਲੇ ਇਲੈਕਸ਼ਨ ਲੜਨੇ ਆ ਤਾਂ ਪਿੰਡਾਂ ਦੇ ਵਿੱਚ ਸਭ ਤੋਂ ਪਹਿਲਾਂ ਆਪਣਾ ਹੋਲਡ ਬਣਾਉਣਾ ਜ਼ਰੂਰੀ, ਕਿਉਂਕਿ ਸ਼ਹਿਰੀ ਵੋਟ ਤੇ ਕਾਫੀ ਹੱਦ ਤੱਕ ਭਾਜਪਾ ਦੇ ਹੱਕ ਦੇ ਵਿੱਚ ਹੈ, ਲੇਕਿਨ ਪਿੰਡਾਂ ਦੇ ਵਿੱਚ ਇੰਨਾ ਨਹੀਂ ਵਧੀਆ ਪਰਫਾਰਮ ਕਰ ਪਾਉਂਦੇ?
ਹੂੰ ਬਿਲਕੁਲ, ਜੇ ਆਪਾਂ ਅੰਕੜੇ ਵੀ ਕੱਢੀਏ ਤੇ ਅੰਕੜਿਆਂ ਦੇ ਵਿੱਚ ਵੀ ਕਿਤੇ ਨਾ ਕਿਤੇ ਇਹ ਨਜ਼ਰ ਆਉਂਦਾ ਕਿ ਭਾਜਪਾ ਜਿਹੜੀ ਆ ਉਹ ਉਹ ਫਲਰਿਸ਼ ਕਰ ਹੀ ਨਹੀਂ ਸਕੀ, ਕਿਉਂਕਿ ਪੰਜਾਬ ਦੇ ਵਿੱਚ ਅਕਾਲੀ ਦਲ ਨੇ ਤੇ ਭਾਜਪਾ ਦੇ ਵਿੱਚ ਨੌ ਮਾਸ ਦਾ ਰਿਸ਼ਤਾ ਰਿਹਾ, ਇਹ ਪ੍ਰਚਾਰ ਕੀਤਾ ਜਾਂਦਾ ਰਿਹਾ ਤੇ ਉਹਦੇ ਵਿੱਚ ਪ੍ਰਚਾਰ ਦੇ ਵਿੱਚ ਵੱਡੇ ਭਰਾ ਦੀ ਭੂਮਿਕਾ ਜਿਹੜੀ ਆ ਉਹ ਅਕਾਲੀ ਦਲ ਨੂੰ ਦਿੱਤੀ ਗਈ ਹਮੇਸ਼ਾ ਹੀ। ਹੁਣ ਵੀ ਅਕਾਲੀ ਦਲ ਇਹ ਚਾਹ ਰਿਹਾ ਕਿ ਉਹਨੂੰ ਵੱਡੇ ਭਰਾ ਦੀ ਭੂਮਿਕਾ ਹੀ ਮਿਲੇ। ਅਕਾਲੀ ਦਲ ਜਿਹੜਾ ਵੱਡੇ ਭਰਾ ਦੇ ਹੋਣ ਦੇ ਨਾਤੇ ਉਹਨਾਂ ਨੇ ਪਿੰਡ ਸਾਂਭੇ ਹੋਏ ਸੀ ਤੇ ਇਹਨਾਂ ਨੇ ਸ਼ਹਿਰ ਸਾਂਭੇ ਹੋਏ ਸੀ, ਇਸ ਤਰ੍ਹਾਂ ਦਾ ਅਲਾਈਅੰਸ ਚੱਲਦਾ ਸੀਗਾ। ਉਹ ਅਲਾਈਅੰਸ ਜਿਹੜਾ ਸੀਗਾ, ਉਸ ਅਲਾਈਅੰਸ ਦੇ ਕਾਰਨ ਜਿਹੜਾ ਭਾਜਪਾ ਵਾ ਉਹ ਜੇ ਪਿੰਡਾਂ ਦੇ ਪੁਆਇੰਟ ਆਫ ਵਿਊ ਨਾਲ ਗੱਲ ਕਰੀਏ ਉਹ ਸ਼ੈਡੋ ਦੇ ਵਿੱਚ ਰਹੀ। ਭਾਜਪਾ ਭਾਜਪਾ ਕਦੇ ਫਲਰਿਸ਼ ਨਹੀਂ ਕਰ ਸਕੀ ਉਸ ਤਰੀਕੇ ਨਾਲ ਪਿੰਡਾਂ ਦੇ ਵਿੱਚ, ਜਿਹੜਾ ਕਿ ਹੁਣ ਥੋੜਾ ਥੋੜਾ ਅਸਰ ਨਜ਼ਰ ਆਉਂਦਾ ਵਾ, ਪਰ ਉਸ ਢੰਗ ਦਾ ਨਹੀਂ ਕਿ ਤੁਸੀਂ ਕੋਈ ਵਿਨਿੰਗ ਜਿਹੜੀ ਚੀਜ਼ ਆ ਉਹਨੂੰ ਡਿਕਲੇਅਰ ਕਰ ਸਕੋ ਜਾਂ ਪਿੰਡਾਂ ਦੇ ਵਿੱਚ ਇਹ ਕਰ ਸਕੋ।
ਹੂੰ
ਹਾਂ, ਇਹ ਵੀ ਗੱਲ ਠੀਕ ਹੈ ਕਿ ਭਾਜਪਾ ਜੇ ਅਕਾਲੀ ਦਲ ਵੱਖਰਾ ਲੜਦਾ ਤੇ ਅਕਾਲੀ ਦਲ congress ਦੀਆਂ ਵੋਟਾਂ ਵੀ ਵੰਡੀਆਂ ਜਾਣਗੀਆਂ, ਪਰ ਉਸ ਦੇ ਬਾਵਜੂਦ ਭਾਜਪਾ ਜਿਹੜੀ ਉਹ ਗ੍ਰਾਫ ਉਹਦਾ ਇੰਨਾ ਨਹੀਂ ਹੈਗਾ ਕਿ ਅਸੀਂ ਇਹ ਕਹਿ ਲਈਏ ਕਿ ਪਿੰਡਾਂ ਦੇ ਵਿੱਚ।
ਹੂੰ
ਸੋ ਇਸੇ ਕਰਕੇ ਦੋਵੇਂ ਪਾਰਟੀਆਂ ਇਹ ਮੰਨਦੀਆਂ ਨੇ, ਦੋਵਾਂ ਪਾਰਟੀਆਂ ਨੂੰ ਪਤਾ ਵਾ ਕਿ ਤੁਸੀਂ ਦੇਖੋ ਜਦੋਂ ਮਰਹੂਮ ਪ੍ਰਕਾਸ਼ ਸਿੰਘ ਬਾਦਲ ਸਾਹਿਬ ਜਿਹੜੀ ਉਹਨਾਂ ਦੀ ਜਦੋਂ ਡੈਥ ਹੋਈ ਆ ਤੇ ਉਦੋਂ ਭਾਜਪਾ ਦਾ ਕੀ ਰਵੱਈਆ ਸੀ, ਹਨਾ, ਉਦੋਂ ਤੁਸੀਂ ਦੇਖਿਆ ਹੀ ਆ, ਹਨਾ।
ਹੂੰ
ਤੇ ਜ਼ਾਹਿਰ ਤੌਰ ਤੇ ਇਹ ਦੋਵਾਂ ਪਾਰਟੀਆਂ ਨੂੰ ਕਿਤੇ ਨਾ ਕਿਤੇ ਜ਼ਰੂਰ ਨਜ਼ਰ ਆਉਂਦਾ ਕਿ ਦੋਨਾਂ ਦਾ ਇੱਕ ਦੂਜੇ ਤੋਂ ਬਿਨਾਂ ਗੁਜ਼ਾਰਾ ਨਹੀਂ ਹੈਗਾ, ਇਹ ਅਲਾਈਅੰਸ ਕਰਕੇ ਹੀ ਜਿਹੜਾ ਵਾ ਉਹ ਫਾਇਦਾ ਇਹਨਾਂ ਨੂੰ ਮਿਲ ਸਕਦਾ। ਮੈਂ ਸਿਰਫ ਇਹ ਲੋਕ ਸਭਾ ਦੀ ਗੱਲ ਨਹੀਂ ਕਰ ਰਿਹਾ, ਮੈਂ ਆਉਣ ਵਾਲੀ ਵਿਧਾਨ ਸਭਾ ਚੋਣਾਂ ਦੀ ਵੀ ਗੱਲ ਕਰ ਰਿਹਾ ਹਾਂ ਕਿ ਇਹਨਾਂ ਨੂੰ ਜੇ ਬੈਨੀਫਿਟ ਲੈਣਾ ਵਾ ਇਹਨਾਂ ਨੂੰ ਤੇ ਇਹਨਾਂ ਨੂੰ ਅਲਾਈਅੰਸ ਦੇ ਵਿੱਚ ਹੀ ਫਾਇਦਾ ਜਿਹੜਾ ਨਜ਼ਰ ਆਉਂਦਾ।
ਹੂੰ ਆਖਰੀ ਸਵਾਲ, ਕੀ ਲੱਗਦਾ ਇਸ ਵਾਰੀ ਕਿ ਜ਼ਿਆਦਾ ਤੁਹਾਨੂੰ ਕਿਹੜੀ ਝੋਲੀ ਦੇ ਵਿੱਚ ਸੀਟ ਪੈਂਦੀ ਨਜ਼ਰ ਆਉਂਦੀ ਹੈ, ਤੇ ਨਾਲ ਹੀ ਅਗਰ ਗੱਲ ਕਰੀਏ ਅਸੀਂ ਬਾਕੀ ਪਾਰਟੀਆਂ ਦੀ ਵੀ, ਤੇ ਇਸ ਵਾਰੀ ਜਿਹੜਾ ਮੁਕਾਬਲਾ ਦਿਲਚਸਪ ਦਿਲਚਸਪ ਜ਼ਰੂਰ ਹੋਏਗਾ।
ਦੇਖੋ, ਦਿਲਚਸਪ ਅਲਾਈਅੰਸ ਕਰਕੇ ਜ਼ਿਆਦਾ ਦਿਲਚਸਪ ਬਣ ਜਾਂਦਾ ਮਾਮਲਾ, ਕਿਉਂਕਿ ਜੇ ਦੇਖੋ ਜਿਸ ਢੰਗ ਨਾਲ ਪਿੱਛੇ ਜੇ ਜਿਹੜੇ ਕਾਂਗਰਸੀ ਲੀਡਰ ਨੇ, ਵੱਡੇ ਲੀਡਰ ਨੇ, ਉਹਨਾਂ ਦੇ ਬਿਆਨਾਂ ਤੋਂ ਆਉਂਦੇ ਰਹੇ ਨੇ, ਉਹਦੇ ਮੁਤਾਬਕ ਤੇ ਹੁਣ ਫੇਰ ਬਾਰ-ਬਾਰ ਕਹੀ ਜਾਂਦੇ ਕਿ ਤੇਰਾਂ ਦੀ ਤੇਰਾਂ ਸੀਟਾਂ ਲੜਾਂਗੇ ਜੀ, ਤੇਰਾਂ ਦੀ ਤੇਰਾਂ ਸੀਟਾਂ ਜਿੱਤਾਂਗੇ, ਇਹੋ ਗੱਲ ਕਹੀ ਜਾ ਰਹੇ ਬਾਰ-ਬਾਰ। ਹੁਣ ਬਾਅਦ ਚੋਂ ਇਹਨਾਂ ਨੇ ਜੇ ਅਲਾਈਅੰਸ ਹੋ ਜਾਂਦਾ, ਇਹਨਾਂ ਨੇ ਕਹਿਣਾ ਅਸੀਂ ਤੇ ਜੀ ਅਲਾਈਅੰਸ ਦੀ ਕਿਹਾ ਅਸੀਂ ਤੇਰਾਂ ਦੇ ਤੇਰਾਂ ਸੀਟਾਂ ਜਿੱਤਾਂਗੇ, ਇਹ ਵੀ ਗੱਲ ਕਹਿ ਸਕਦੇ ਨੇ। ਅਲਾਈਅੰਸ ਦੇ ਵਿੱਚ ਐਜ ਜਿਹੜਾ ਵਾ ਉਹ ਜ਼ਾਹਿਰ ਤੌਰ ਤੇ ਆਮ ਆਦਮੀ ਪਾਰਟੀ ਤੇ ਕਾਂਗਰਸ ਦਾ ਬਣਦਾ ਹੈ ਜੇ ਇਹਨਾਂ ਦਾ ਅਲਾਈਅੰਸ ਹੋ ਜਾਂਦਾ ਵਾ। ਅਦਰਵਾਈਜ਼ ਜਿਹੜਾ ਐਜ ਆ ਉਹ ਜੇ ਅਕਾਲੀ ਦਲ ਬੀਜੇਪੀ ਦਾ, ਕਿਉਂਕਿ ਦੇਖੋ ਇਹ ਦੋਵੇਂ ਹੀ ਚੀਜ਼ਾਂ ਜਿਹੜੀਆਂ ਅਨਪ੍ਰੈਡਿਕਟੇਬਲ ਇਸ ਕਰਕੇ ਕਿ ਅਲਾਈਅੰਸ ਅਜੇ ਘੋਸ਼ਿਤ ਨਹੀਂ ਹੋਏ ਦੋਵਾਂ ਦੇ। ਜਦੋਂ ਘੋਸ਼ਿਤ ਹੋ ਜਾਂਦੇ ਫਿਰ ਵਾਕਈ ਪ੍ਰੈਡਿਕਟ ਕੀਤਾ ਜਾ ਸਕਦਾ ਕੁਝ ਨਾ ਕੁਝ। ਹਾਂ, ਅਲਾਈਅੰਸ ਦੇ ਵਿੱਚ ਜੇ ਅਕਾਲੀ ਬੀਜੇਪੀ ਉੱਤਰ ਆਂਦੀ ਹੈ ਤੇ ਇਹਨਾਂ ਦਾ ਅਲਾਈਅੰਸ ਨਹੀਂ ਹੁੰਦਾ, ਫਿਰ ਅਕਾਲੀ ਬੀਜੇਪੀ ਨੂੰ ਫਾਇਦਾ ਵਾ, ਹਨਾ। ਜੇ ਅਕਾਲੀ ਬੀਜੇਪੀ ਦਾ ਅਲਾਈਅੰਸ ਨਹੀਂ ਹੁੰਦਾ ਫਿਰ ਤਾਂ ਸਿੱਧੇ ਤੌਰ ਤੇ ਜਿਹੜਾ ਵਾ ਉਹ ਕਾਂਗਰਸ ਨੂੰ ਜਾਂ ਆਮ ਆਦਮੀ ਪਾਰਟੀ ਨੂੰ ਐਜ ਮਿਲਦਾ।
ਅਗਰ ਆਮ ਆਦਮੀ ਪਾਰਟੀ ਤੇ ਕਾਂਗਰਸ ਦਾ ਗੱਠਜੋੜ ਹੁੰਦਾ ਵਾ ਤਾਂ ਕੀ ਲੱਗਦਾ ਕਿ ਇੱਕ ਦੂਜੇ ਦੀ ਸਪੋਰਟ 'ਚ ਉਤਰੂਗੇ? ਕਿਉਂਕਿ ਇਹਨਾਂ ਨੇ ਤੇ ਵਿਧਾਨ ਸਭਾ ਚੋਣਾਂ ਦੇ ਵਿੱਚ ਵੀ ਇੱਕ ਦੂਜੇ ਦੇ ਖਿਲਾਫ ਲੜਿਆ ਵਾ।
ਦੇਖੋ, ਤੁਸੀਂ ਦੇਖਿਆ ਹੋਣਾ ਵਾ ਕਿ ਪਿਛਲੇ ਸਾਲ ਜਿਹੜਾ ਦਿੱਲੀ ਸਰਵਿਸ ਐਕਟ ਦੇ ਜਿਹੜਾ ਸੀਗਾ, ਉਹਦੇ ਵਿੱਚ ਹਾਲਾਂਕਿ ਉਹ ਜਿਹੜਾ ਐਕਟ ਲਾਗੂ ਹੋ ਗਿਆ ਜਿਹੜਾ ਬੀਜੇਪੀ ਨੇ ਲੈ ਕੇ ਆਂਦਾ, ਪਰ ਉਹਦੇ ਵਿੱਚ ਕਾਂਗਰਸ ਦੀ ਕਾਂਗਰਸ ਨੇ ਆਮ ਆਦਮੀ ਪਾਰਟੀ ਦੀ ਸਪੋਰਟ ਕੀਤੀ, ਕਿਉਂਕਿ ਇਹ ਜਿਹੜਾ ਇਹ ਜਿਹੜਾ ਅਲਾਈਅੰਸ ਹੈ ਨਾ, ਇਹ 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 ਜਿਹੜਾ ਉੱਪਰ ਇਹਨਾਂ ਨੇ ਇੰਡੀਆ ਜਿਹੜਾ ਗਠਬੰਧਨ ਬਣਾਇਆ ਵਾ, ਹਨਾ, ਜਿਹੜਾ ਇਹਨਾਂ ਦਾ ਪ੍ਰਬੰਧ ਬਣਾਇਆ ਗਿਆ, ਜਿਹੜਾ ਸਿਸਟਮ ਬਣਾਇਆ ਗਿਆ, ਉਹਦੇ ਅੰਡਰ ਇਹਨੂੰ ਮੰਨਿਆ ਜਾ ਰਿਹਾ ਕਿ ਉਹਦੇ ਵਿੱਚ ਆ।
ਹੂੰ
ਹੁਣ ਉਹਦੇ ਵਿੱਚ ਜੇ ਅਲਾਈਅੰਸ ਇਹ ਮੰਨਦੇ ਨੇ, ਜੇ ਸਾਰੇ ਲੀਡਰ ਮੰਨਦੇ ਨੇ, ਹਾਲਾਂਕਿ ਇੱਥੋਂ ਜਿਹੜੀਆਂ ਜਿਹੜੀਆਂ ਇਨਪੁਟਸ ਗਈਆਂ ਨੇ ਉਹਦੇ ਵਿੱਚ ਨਾ ਜਿਹੜਾ ਵਾ ਆਮ ਆਦਮੀ ਪਾਰਟੀ ਜਿਹੜੀ ਖੁੱਲ੍ਹ ਕੇ ਅਲਾਈਅੰਸ ਨੂੰ ਮੰਨਦੀ ਹੈ ਤੇ ਨਾ ਕਾਂਗਰਸ ਮੰਨਦੀ ਹੈ।
ਹੂੰ ਹਾਂ।
ਤੇ ਜ਼ਾਹਿਰ ਤੌਰ ਤੇ ਇਸ ਗੱਲ ਨੂੰ ਮੈਨੂੰ ਨਹੀਂ ਲੱਗਦਾ ਕਿ ਜਿਹੜੇ ਪੋਲੀਟੀਸ਼ੀਅਨਸ ਹੁੰਦੇ ਨੇ ਉਹਨਾਂ ਨੂੰ ਕੋਈ ਇਸ ਗੱਲ ਦੀ ਕੋਈ ਸ਼ਰਮ ਹੈ ਤੇ ਹੁੰਦੀ ਨਹੀਂ ਇਸ ਗੱਲ ਦੀ ਕਿ ਆਪਾਂ ਇਹਨੂੰ ਭੰਡਦੇ ਰਹੇ ਹਾਂ, ਕਿਉਂਕਿ ਆ ਦੇਖਦੇ ਹਾਂ ਅਸੀਂ, ਹਨਾ, ਜਦੋਂ ਆ ਵੱਡੀਆਂ ਵੱਡੀਆਂ ਐਗਜ਼ਾਮਪਲਸ ਨੇ ਕਿ ਜਦੋਂ ਇੱਕ ਪਾਰਟੀ ਛੱਡ ਕੇ ਦੂਜੀ ਪਾਰਟੀ ਛੱਡਦੇ ਨੇ, ਉਹਦੇ ਬਾਰੇ ਬੋਲਦੇ ਵੀ ਨੇ, ਉਹ ਸ਼ਬਦਾਂ ਨੂੰ ਰੰਗਤ ਦੂਸਰੀ ਦੇ ਕੇ ਉਹ ਸ਼ਬਦ ਸਿਰੇ ਵੀ ਪਾਉਂਦੇ ਨੇ। ਇਹ ਚੀਜ਼ਾਂ ਜਿਹੜੀਆਂ ਚੱਲਦੀਆਂ ਰਹਿੰਦੀਆਂ, ਇਹਨਾਂ ਨੂੰ ਕੋਈ ਫਰਕ ਨਹੀਂ ਪੈਂਦਾ।
ਸੋ ਆ ਸਨ ਸੀਨੀਅਰ ਜਰਨਲਿਸਟ ਰਜੇਸ਼ ਗਿੱਲ ਜੀ, ਜਿਨ੍ਹਾਂ ਦਾ ਸਾਫ਼ ਤੌਰ ਤੇ ਕਹਿਣਾ ਹੈ ਕਿ ਇਸ ਵਾਰੀ ਲੋਕ ਸਭਾ ਚੋਣਾਂ ਦੇ ਵਿੱਚ ਗੱਠਜੋੜ ਨੂੰ ਜ਼ਰੂਰ ਫਾਇਦਾ ਮਿਲੇਗਾ। ਅਗਰ ਅਕਾਲੀ ਭਾਜਪਾ ਜਾਂ ਫਿਰ ਕਾਂਗਰਸ ਆਮ ਆਦਮੀ ਪਾਰਟੀ ਦਾ ਆਪਸ ਦੇ ਵਿੱਚ ਗੱਠਜੋੜ ਹੁੰਦਾ ਹੈ ਤੇ ਇਹਨਾਂ ਨੂੰ ਫਾਇਦਾ ਜ਼ਰੂਰ ਮਿਲੇਗਾ ਤੇ ਲੋਕ ਉਸ ਨੂੰ ਪਸੰਦ ਕਰੂਗੇ ਜਿਹਦਾ ਗੱਠਜੋੜ ਮਜ਼ਬੂਤ ਹੋਵੇਗਾ। ਅਮਿਤ ਸ਼ਰਮਾ, Punjab Tak, Amritsar.